ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ 'ਚ, ਜਿਸ ਵਿੱਚ ਅੱਜ ਆਪਾਂ ਦੋ ਮਾਰਚ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨਾ ਇਲਾਕੇ ਨੂੰ ਭਾਰੀ ਮੀਂਹ ਤੇ ਭਾਰੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰ ਲਓ ਤੇ ਆਪਣੇ ਲਾਗੇ ਛਾਗੇ ਦੇ ਕਿਸਾਨ ਵੀਰ ਦੇ WhatsApp ਤੇ Facebook ਗਰੁੱਪਾਂ ਵਿੱਚ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ। ਹੁਣ ਤੁਸੀਂ ਪੰਜਾਬ ਦੇ ਸਵੇਰ ਦੇ ਸਾਢੇ ਸੱਤ ਵਜੇ ਦੀਆਂ ਲਾਈਵ ਸੈਟ ਤਸਵੀਰਾਂ ਦੇਖ ਸਕਦੇ ਹੋ। ਆਪਣੇ ਜੋ ਆਪਣੇ ਹੁਣ ਪੂਰਬੀ ਭਾਗ ਹੋ ਗਏ, ਇਹਨਾਂ ਵਿੱਚ ਆਪਾਂ ਨੂੰ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ ਪੂਰੀ। ਜੋ ਆਪਣੇ ਅੱਧਾ ਭਾਗ ਹੋ ਗਿਆ ਪੰਜਾਬ ਦਾ, ਦੇਖ ਸਕਦੇ ਹੋ, ਇਹਨਾਂ ਵਿੱਚ ਹੁਣ ਬੱਦਲ ਬੱਦਲ ਸਿਸਟਮ ਕ੍ਰਾਸ ਕਰ ਰਿਹਾ ਹੈ ਗਾਂਹ ਨੂੰ। ਇਸ ਨਾਲ ਆਪਣੇ ਜੋ ਇੱਧਰਲੇ ਭਾਗ ਹੋ ਗਏ, ਇਹਨਾਂ ਇਲਾਕੇ 'ਚ ਮੀਂਹ ਦੇ ਆਸਾਰ ਬਣੇ ਹੋਏ ਹਨ। ਹੁਣ ਮੈਂ ਜ਼ਿਲ੍ਹੇ ਬਾਰੇ ਗੱਲ ਕਰਦੇ ਹਾਂ, ਕਿੰਨੇ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ ਆਉਂਦੇ ਘੰਟੇ ਤਾਈਂ। ਹੁਣ ਪੰਜਾਬ ਦੇ ਇੱਧਰਲੇ ਭਾਗ ਹੋ ਗਏ, ਕੁਛ ਭਾਗ ਹੁਸ਼ਿਆਰਪੁਰ ਦੇ, ਥੋੜ੍ਹੇ ਬਹੁਤੇ ਭਾਗ ਕਪੂਰਥਲਾ, ਜਲੰਧਰ ਦੇ ਹੋ ਗਏ, ਲੁਧਿਆਣੇ ਦੇ ਹੋ ਗਏ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਇਹਨਾਂ ਭਾਗਾਂ ਵਿੱਚ ਆਪਾਂ ਨੂੰ ਸੰਘਣੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਜਿਸ ਨਾਲ ਆਪਣੇ ਮੀਂਹ ਕਣੀ ਦੇ ਆਸਾਰ ਪੂਰੇ ਬਣੇ ਹੋਏ ਨੇ। ਇਹਨਾਂ ਇਲਾਕਿਆਂ ਦੇ ਥੋੜ੍ਹੇ ਬਹੁਤੇ ਭਾਗਾਂ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ। ਭਾਰੀ ਮੀਂਹ ਤੋਂ ਇਨਕਾਰ ਵੀ ਨਹੀਂ ਕਰ ਸਕਦੇ ਅਤੇ ਕਾਫੀ ਵੱਡੇ ਪੱਧਰ 'ਤੇ ਗਰਜ ਚਮਕ ਦੇਖਣ ਨੂੰ ਮਿਲੂਗੀ। ਥੋੜ੍ਹੇ ਬਹੁਤੇ ਇਲਾਕੇ 'ਚ ਗੜੇਮਾਰੀ ਤੋਂ ਇਨਕਾਰ ਵੀ ਨਹੀਂ ਕਰ ਸਕਦੇ। ਬਾਕੀ ਆਪਾਂ ਗੱਲ ਕਰੀਏ ਆਉਣ ਆਉਣ ਵਾਲੇ ਘੰਟਿਆਂ 'ਚ ਪੰਜਾਬ ਦੇ ਮੌਸਮ ਦੀ। ਬਾਕੀ ਇਹ ਸਿਸਟਮ ਹੁਣ ਲਗਭਗ ਪੰਜਾਬ 'ਚ ਕ੍ਰੋਸ ਕਰ ਚੁੱਕਾ ਹੈ, ਇਸ ਦੇ ਪਿੱਛੇ ਪਿੱਛੇ ਰਹਿੰਦ ਖੂੰਹਦ ਬਚੀ ਹੈ। ਇਹ ਤੁਸੀਂ ਹੁਣ ਸਾਢੇ ਚਾਰ ਵਜੇ ਦੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਪੂਰਬੀ ਭਾਗ ਹੋ ਗਏ ਇੱਧਰ, ਇਹਨਾਂ ਇਲਾਕਿਆਂ 'ਚ ਆਪਣੇ ਹੁਣ ਮੀਂਹ ਦੇ ਜ਼ਿਆਦਾ ਆਸਾਰ ਹਨ। ਜੋ ਆਪਣੇ ਸਰਹੱਦੀ ਭਾਗ ਹੋ ਗਏ, ਇਹਨਾਂ ਇਲਾਕਿਆਂ 'ਚ ਹੁਣ ਥੋੜ੍ਹੇ ਮੀਂਹ ਦੇ ਘੱਟ ਆਸਾਰ ਬਣੇ ਹੋਏ ਹਨ। ਤੁਸੀਂ ਸਾਢੇ ਅੱਠ ਵਜੇ ਦੇਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ ਮੀਂਹ ਤਾਂ ਹਾਲੇ ਪੰਜਾਬ ਦੇ ਕਾਫੀ ਇਲਾਕਿਆਂ 'ਚ ਦੇਖਣ ਨੂੰ ਮਿਲ ਸਕਦਾ, ਪਰ ਜਿਹੜਾ ਆਪਣਾ ਸਰਹੱਦੀ ਭਾਗ ਹੋ ਗਿਆ, ਇਹਨਾਂ ਇਲਾਕਿਆਂ 'ਚ ਮੀਂਹ ਕਣੀ ਦੇ ਘੱਟ ਆਸਾਰ ਹਨ। ਜ਼ਿਆਦਾ ਮੀਂਹ ਦੇ ਆਸਾਰ ਦੁਪਹਿਰ ਤੋਂ ਬਾਅਦ ਵੀ ਇਹਨਾਂ ਭਾਗਾਂ ਵਿੱਚ ਹੀ ਹਨ। ਕਪੂਰਥਲਾ, ਜਲੰਧਰ ਦੇ ਭਾਗ ਹੋ ਗਏ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਸ਼ਹੀਦ ਭਗਤ ਸਿੰਘ ਨਗਰ, ਹੁਸ਼ਿਆਰਪੁਰ, ਪਠਾਨਕੋਟ, ਇਹਨਾਂ ਭਾਗਾਂ ਵਿੱਚ ਜ਼ਿਆਦਾ ਮੀਂਹ ਦੇ ਆਸਾਰ ਹਨ ਦੁਪਹਿਰ ਤੋਂ ਬਾਅਦ ਵੀ। ਇਹਨਾਂ ਭਾਗਾਂ ਵਿੱਚ ਹਾਲੇ ਵੀ ਆਪਣਾ ਹਲਕਾ ਦਰਮਿਆਨਾ ਥੋੜ੍ਹੇ ਬਹੁਤੇ ਇਲਾਕੇ 'ਚ ਭਾਰੀ ਮੀਂਹ ਵੀ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਮੈਂ ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਦੋ ਮਾਰਚ ਪੰਜਾਬ ਦੇ ਆਉਂਦੇ ਤਿੰਨ ਚਾਰ ਘੰਟੇ 'ਚ ਆਪਣੇ ਆਪਣਾ ਇਲਾਕੇ ਦੱਸੇ ਇੱਧਰਲੇ, ਇਹਨਾਂ ਇਲਾਕੇ 'ਚ ਮੀਂਹ ਦੇਖਣ ਨੂੰ ਮਿਲ ਸਕਦਾ ਅਤੇ ਬਾਕੀ ਸ਼ਾਮਾਂ ਨੂੰ ਵੀ ਇਹਨਾਂ ਇਲਾਕਿਆਂ 'ਚ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਇੱਧਰ ਸਰਹੱਦੀ ਭਾਗ ਹੋ ਗਿਆ, ਇਹਨਾਂ ਇਲਾਕੇ 'ਚ ਮੀਂਹ ਥੋੜ੍ਹੇ ਜਿਹੇ ਹੁਣ ਘੱਟ ਆਸਾਰ ਹਨ। ਜੋ ਆਪਣੇ ਆਹ ਵਾਲੇ ਭਾਗ ਹੋ ਗਏ, ਖਾਸ ਸਰਹੱਦੀ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਦੇ ਭਾਗ ਹੋ ਗਏ। ਬਾਕੀ ਪੰਜਾਬ 'ਚ ਹਾਲੇ ਮੀਂਹ ਦੇ ਆਸਾਰ ਬਣੇ ਹੋਏ ਹਨ ਅਤੇ ਆਪਣੇ ਕਾਫ ਕੱਲ੍ਹ ਵੀ ਕਾਫੀ ਇਲਾਕੇ 'ਚ ਗੜੇਮਾਰੀ ਦੇਖਣ ਨੂੰ ਰਾਤ ਨੂੰ ਵੀ ਅਤੇ ਅੱਜ ਵੀ ਇੱਕਾ ਦੁੱਕਾ ਇਲਾਕੇ 'ਚ ਗੜੇਮਾਰੀ ਤੋਂ ਇਨਕਾਰ ਨਹੀਂ ਕਰ ਸਕਦੇ। ਅਤੇ ਬਾਕੀ ਆਪਾਂ ਗੱਲ ਕਰੀਏ ਹਵਾ ਦੀ, ਹਵਾ ਆਪਾਂ ਨੂੰ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਸਕਦੀ ਹੈ। ਕਈ ਭਾਗਾਂ 'ਚ ਹੁਣ ਤੀਹ ਤੋਂ ਚਾਲੀ ਕਿਲੋਮੀਟਰ ਵੀ ਹਵਾ ਦੇਖਣ ਨੂੰ ਮਿਲ ਸਕਦੀ ਹੈ, ਤੀਹ ਤੋਂ ਚਾਲੀ ਕਿਲੋਮੀਟਰ ਪਰ ਘੰਟੇ ਦੇ ਹਿਸਾਬ ਨਾਲ ਹਵਾ ਕਾਫੀ ਵੱਡੇ ਪੱਧਰ 'ਤੇ ਦੇਖਣ ਨੂੰ ਮਿਲ ਸਕਦੀ ਹੈ। ਕਣਕਾਂ ਦਾ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਸਾਡੇ ਤਾਂ ਕਾਫੀ ਇਲਾਕੇ 'ਚ ਮੀਂਹ ਪੈ ਗਿਆ ਦੁਆਬੇ 'ਚ। ਤੁਸੀਂ ਆਪਣੇ ਇਲਾਕੇ ਦਾ ਵੀ ਦੱਸਿਓ ਹਾਲ ਕਿ ਕਿੱਦਾਂ ਕਿੰਨਾ ਕੁ ਮੀਂਹ ਪਿਆ, ਕੀ ਮਾਹੌਲ ਰਿਹਾ। ਸਾਡੇ ਥੋੜ੍ਹੇ ਬਹੁਤੇ ਗੜੇ ਵੀ ਦੇਖਣ ਨੂੰ ਮਿਲੇ, ਗੜੇਮਾਰੀ ਵੀ ਹੋਈ ਹਲਕੀ, ਜ਼ਿਆਦਾ ਗੜੇਮਾਰੀ ਨਹੀਂ ਹੋਈ। ਬਾਕੀ ਅੱਜ ਦੀ ਵੀਡੀਓ 'ਚ ਨਹੀਂ, ਜਿੱਦਾਂ ਵੀ ਦੁਪਹਿਰ ਤੋਂ ਬਾਅਦ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਸਾਰ ਵੱਧਦੇ ਹਨ ਜਾਂ ਘਟਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।